ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਅੰਗਰੇਜ਼ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ 7-8 ਨਗ ਆ ਗਾਵਾਂ ਦੇ। ਬਾਕੀ ਗਾਵਾਂ ਪ੍ਰਤੀ ਪੂਰੀ ਡਿਟੇਲ ਲੈਂਦੇ ਆ, ਕਰਾਉਂਦੇ ਆ ਤੁਹਾਡੀ ਗੱਲਬਾਤ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੇ ਸਦਕਾ ਹੀ ਆਪਾਂ ਚੈਨਲ ਬਣਾਇਆ। ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਕਰ ਲਓ। ਗਾਵਾਂ ਪ੍ਰਤੀ ਕਰਾਉਂਦੇ ਆ ਗੱਲਬਾਤ, ਕਰਾਉਂਦੇ ਆ ਬਾਈ ਦੇ ਨਾਲ ਤੁਹਾਡੀ ਗੱਲਬਾਤ ਮਿਲਾਉਂਦੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਠਾਕ ਵੀਰੇ।
ਤੇ ਬਾਈ ਆਪਣਾ ਐਡਰੈਸ ਤੇ ਨਾਮ ਦੱਸੋ ਜੀ।
ਨਾਮ ਵੀਰੇ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਠੀਕ ਹੈ ਜੀ। ਤੇ ਨੰਬਰ ਜੀ?
9872416597।
ਠੀਕ ਹੈ ਜੀ। ਤੇ ਬਾਈ ਦਾ ਵਪਾਰ ਦਾ ਕੰਮ ਆ ਬਾਈ, ਹੈ ਨਾ?
ਹਾਂ ਵੀਰੇ, ਪੁਰਾਣਾ ਕੰਮ ਆ ਜੀ।
ਪੁਰਾਣਾ ਹੀ ਕੰਮ ਆ ਬਾਈ ਦਾ, ਹੈ ਨਾ?
ਹਾਂਜੀ, 30 35 ਸਾਲ ਦਾ ਪੁਰਾਣਾ ਕੰਮ ਆ ਵੀਰੇ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਕਿੰਨੇ ਨਗ ਵਿਖਾਉਣੇ ਆ?
ਵੀਰੇ ਦੋ ਤਾਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਮੰਨ ਕੇ ਚੱਲੋ ਤੋਕੜ ਗੱਭਣ ਆ ਗਈ।
ਠੀਕ ਹੈ ਜੀ। ਤੋਕੜ ਗੱਭਣ ਆ ਗਈ, ਯਾਨੀ ਕਿ ਸਾਰੇ ਮਿਕਸ ਮਾਲ ਆ, ਸੱਜਰ ਗਾਵਾਂ ਗੱਭਣ।
ਹਾਂਜੀ, ਮੈਕਸਿਮਮ ਮਾਲ ਵੀਰੇ ਦੋ ਦੋ ਗੱਭਣਾ ਤਿਆਰ ਸੂਣ ਵਾਲੀਆਂ ਵਹਿੜਾਂ, ਬਾਕੀ ਸਾਰੇ ਗਰਮੀਆਂ ਵਾਲੇ ਤੋਹਫੇ ਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਆ ਬਾਈ। ਹਾਂ ਬਾਈ, ਬਾਕੀ ਬਾਈ ਦੀ ਗੱਲ ਸਹੀ ਆ, ਸਾਰੇ ਗਰਮੀ ਵਾਲੇ ਤੋਹਫੇ ਹੀ ਆ। ਬਾਈ ਇੱਕ ਆ ਜਿਹੜੀ ਪਹਿਲੇ ਨੰਬਰ ਤੇ ਬਹੁਤ ਸੋਹਣੀ ਸੁਨੱਖੀ ਵੈੜ, ਇਹਦਾ ਦੱਸੋ ਕੀ ਡਿਟੇਲ ਆ, ਸੂਆ ਕਿੰਨਵਾਂ?
ਇਹ ਦੂਜਾ ਸੂਆ ਸੂਈ ਆ ਵੀਰੇ।
ਦੂਜਾ ਸੂਆ ਸੂਈ ਹੈ ਜੀ।
ਹਾਂਜੀ ਹਾਂਜੀ, ਸੂਈ ਆ ਰਾਤ ਦੀ।
ਠੀਕ ਹੈ ਜੀ।
ਹਾਂਜੀ, ਮਗਰ ਆ ਗਿਆ ਬੱਚਾ।
ਮਗਰ ਆ ਵੱਛਾ ਆ ਗਿਆ, ਰਾਤ ਦੀ ਸੂਈ ਹੈ। ਜੇਰ ਪ੍ਰੋਪਰ ਬਾਈ ਡਨ?
ਓਕੇ ਵੀਰੇ, ਸੋਚਣਾ
ਜੇਰ ਦੀ ਬਾਈ ਕਹਿੰਦਾ ਵੀ ਓਕੇ ਆ, ਜਮਾਂ ਗਰੰਟੀ ਹੈ। ਰਾਤ ਦੀ ਸੂਈ ਹੈ ਤੇ ਵੱਛਾ ਮਗਰ ਆ, ਦੇਖੋ ਬੱਚਾ ਨਾੜੂਗਾ ਬਿਲਕੁਲ ਗਿੱਲਾ, ਨਾੜੂਗਾ ਤਾਜ਼ਾ। ਤੇ ਵੈੜ ਦੀ ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ ਹੈ, ਗੋਲ ਸੋਹਣੀ ਫੇਸ ਕੁਆਲਿਟੀ ਹੈ। ਤੇ ਬਾਕੀ ਲੇਵੇ ਦੀ ਤਾਂ ਬਾਕਮਾਲ ਹੀ ਹੈ, ਵੈੜ ਬਹੁਤ ਸਾਫ ਸੁਥਰੀ ਹੈ। ਲੇਵੇ ਦੀ ਕੱਲਾ ਕੱਲਾ ਥਣ ਆ ਸੋਹਣਾ, ਪੀੜ੍ਹੀ ਦੇ ਪਾਵਿਆਂ ਵਾਂਗੂ ਐ ਪੂਰੀ ਬਿੱਥੀ ਤੇ ਥਣ ਲੱਗਿਆ ਹੋਇਆ। ਤੇ ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ ਦੋਨੇ ਪਾਸੇ। ਬਾਕੀ ਗਰਮੀਆਂ ਵਾਲਾ ਤੋਹਫਾ, ਇਹਦੀ ਫੈਂਟ ਫੂੰਟ ਵੀ ਬਾਈ ਵਧੀਆ ਹੋਊ, ਹੈ ਨਾ?
ਹਾਂ ਹਾਂ ਵੀਰੇ, ਬਿਲਕੁਲ
ਬਾਈ ਕਹਿੰਦਾ ਵੀ ਨਾ ਤਾਂ ਇਹ ਗਰਮੀ ਮੰਨੇ ਤੇ ਮੂਹਰੇ ਜਿਹੜੇ ਹਿਸਾਬ ਨਾਲ ਰੁੱਤ ਆਉਂਦੀ ਆ, ਉਸ ਹਿਸਾਬ ਨਾਲ ਰੁੱਤ ਦੇ ਹਿਸਾਬ ਨਾਲ ਬਹੁਤ ਸੋਹਣੀ ਵੈੜ ਆ। ਤੇ ਬਾਕੀ ਦੁੱਧ ਵੀ ਬਾਈ ਚੰਗਾ ਪਾਊ। ਕਿੰਨਾ ਕੁ ਪਾ ਦੂ ਬਾਈ ਤੇਰੇ ਹਿਸਾਬ ਨਾਲ ਦੁੱਧ?
ਵੀਰੇ, ਪਹਿਲੇ ਸੂਏ ਪਲੂਣ 18 ਲੀਟਰ ਚਵਾਇਆ।
ਪਲੂਨ ਦਾ 18 ਕਿਲੋ ਦੁੱਧ ਦਿੱਤਾ ਹੋਇਆ।
ਹਾਂਜੀ ਹਾਂਜੀ, ਹੁਣ ਐਤਕੀ 20 ਪਲੱਸ ਦੀ ਉਮੀਦ ਪੂਰੀ ਹੈ ਜੀ।
ਠੀਕ ਹੈ ਜੀ। ਵੀ ਚੰਗੀ ਕੋਈ ਸੇਵਾ ਕਰ ਲੇਗਾ, ਬਾਈ ਕਹਿੰਦਾ ਵੀ 20 ਪਲੱਸ ਜਾਊਗੀ ਆਰਾਮ ਨਾਲ। ਤੇ ਸੀਲ ਠੰਡੀ ਹੈ ਬਾਈ ਵਧੀਆ?
ਬਰਫ ਵਰਗੀ ਠੰਡੀ ਹੈ ਵੀਰੇ ਯਾਰ, ਆਈਂ ਬਹਿ ਜਾ ਪਹੁੰਚ ਥੱਲੇ ਯਾਰ, ਲੱਤ ਹਿਲਾਉਣੀ ਲਾਉ।
ਲਓ ਜੀ, ਬਾਈ ਕਹਿੰਦਾ ਵੀ ਭਾਵੇਂ ਆਈਂ ਬਹਿ ਜਾ, ਬਰਫ ਵਰਗੀ ਠੰਡੀ ਹੈ। ਤੇ ਸੋਹਣਾ ਥਣ ਲੱਗਿਆ, ਕੱਲਾ ਕੱਲਾ ਥਣ ਲੱਗਿਆ, ਬਹੁਤ ਸੋਹਣਾ ਹੱਥ ਦੀ ਚਵਾਈ ਵਾਲਾ ਥਣ ਆ ਜੀ।
ਬੱਚਾ ਤਾਂ ਵੀਰੇ ਛੱਡਿਆ ਹੀ ਨਹੀਂ ਕਰਮ ਵਾਲਾ, ਆਈ ਆਈ ਰੱਖ ਕੇ ਬਾਲਟੀ ਚ।
ਦੇਖੋ ਜੀ, ਸਹੀ ਗੱਲ ਆ, ਬਾਈ ਨੇ ਬਾਈ ਹੱਥ ਮਰੀ ਜਾਂਦਾ ਤੇ ਵਹਿੜ ਨੇ ਪੂਛ ਚੱਕ ਲਈ। ਜਮਾਂ ਸੀਲ ਸਾਊ ਤੇ ਠੰਡੇ ਪਸ਼ੂ ਦੀ ਇਹੀ ਨਿਸ਼ਾਨੀ ਹੁੰਦੀ ਹੈ। ਬਾਈ ਕਹਿੰਦਾ ਵੀ ਜਿਵੇਂ ਮਰਜ਼ੀ ਨਿਆਣਾ ਵੀ ਨਾ ਪਾ।
ਜਿਹੜਾ ਵੀਰੇ ਭੈਣ ਭਰਾ ਲੈ ਗਿਆ ਯਾਦ ਕਰੂਗਾ, ਕਿਸੇ ਗੱਲ ਦਾ ਆਪਾਂ ਨੂੰ ਲਾਂਭਾ ਨਹੀਂ ਦੇ ਸਕਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਇਹਦੀ ਡਿਮਾਂਡ ਆਪਾਂ ਕੀ ਕਰਦੇ ਹਾਂ ਬਾਈ?
ਬਹੁਤ ਠੰਡੀ ਵੱਛੀ ਆ।
ਡਿਮਾਂਡ ਵੀਰੇ ਮੁੱਲ ਕਰਾਉਣ 70 ਕਿਲੋ, 65 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਬਾਈ ਕਹਿੰਦਾ ਵੀ ਮੁੱਲ ਭਾਵੇਂ 70 ਕਰਾ ਲਓ, ਕਿੰਨਾ ਕਰਾ ਲਓ, 65,000 ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਘਰੇ ਆਏ ਗਏ ਵੀਰ ਦਾ ਜ਼ਰੂਰ ਮਾਨਤਾਨ ਕਰਾਂਗੇ। ਬਹੁਤ ਸੋਹਣੀ ਸੁਨੱਖੀ ਵੈੜ ਆ ਤੇ ਵੈੜ ਨੇ ਹਜੇ ਪੁੜਾ ਵੀ ਨਹੀਂ ਚੱਕਿਆ। ਦੇਖੋ ਜੀ, ਦੋਨੇ ਪਾਸੇ ਉਵੇਂ ਪੁੜਾ ਹਜੇ ਚੱਕਿਆ ਨਹੀਂ, ਇਹੀ ਨਿਸ਼ਾਨੀ ਹੈ ਸੱਜਰ ਦੀ। ਤੇ ਬਾਕੀ ਜੇਰ ਜੂਰ ਦੀ ਪ੍ਰੋਪਰ ਬਾਈ ਕਹਿੰਦਾ ਓਕੇ ਆ। ਤੇ ਦੂਜੇ ਨੰਬਰ ਤੇ ਇੱਕ ਹੋਰ ਗਰਮੀਆਂ ਦਾ ਤੋਹਫਾ ਬਾਈ, ਇਹਦੀ ਕੀ ਡਿਟੇਲ ਆ?
ਇਹ ਵੀਰੇ ਜਰਸੀ ਸਾਹੀਵਾਲ ਦੀ ਮਿਕਸ ਆ ਵੈੜ।
ਹਾਂਜੀ।
ਗਰਮੀ ਵਾਲਾ ਤੋਹਫਾ ਵੀਰੇ। ਤੈਨੂੰ ਪਤਾ ਨਾ ਮੂਹਰੇ ਅੱਗ ਹੀ ਪੈਣੀ ਆ, ਇਹੀ ਚੱਲਣੀ ਆ ਹਨਾ।
ਠੀਕ ਹੈ ਜੀ। ਹਾਂ ਬਾਈ, ਸਹੀ ਗੱਲ ਹੈ, ਇਹੀ ਚੱਲਣਾ ਕੰਮ।
ਹਾਂ, ਬਾਕੀ ਦੂਜਾ ਸੂਆ ਓਰੀਜਨਲ ਵੈੜ ਸੂੰਦੀ ਆ ਵੀਰੇ, 16 17 ਕਿਲੋ ਪਲੂਣ ਦਾ ਚਵਾਇਆ ਦੁੱਧ ਦਊਗੀ ਮੈਂ ਵਰਗਾ।
ਬਾਕੀ ਦੁੱਧ ਵੀ ਇਹਨਾਂ ਦਾ ਬਾਈ ਮੱਝਾਂ ਵਰਗਾ ਹੋਊ, ਹੈ ਨਾ? ਸਹੀ ਗੱਲ ਹੈ ਜੀ।
ਪਰ ਧੁੱਪੇ ਬੰਨੀ ਰੱਖਣਾ, ਐ ਨਹੀਂ ਵੀ ਗਰਮੀ ਮੰਨ ਜੂਗੀ।
ਠੀਕ ਹੈ ਜੀ, ਕੱਢ ਲਿਓ ਬਾਹਰ ਫਿਰ। ਬਾਈ ਕਹਿੰਦਾ ਵੀ 16-17 ਕਿਲੋ ਇਹਦਾ ਦੁੱਧ ਚਵਾਇਆ ਹੋਇਆ, ਬਹੁਤ ਸੋਹਣੇ ਥਣ ਲੇਵੇ ਦੀ ਹੈ। ਤੇ ਹਜੇ ਕੱਚੀ ਕਿੰਨੇ ਕੁ ਦਿਨ ਬਾਈ ਕੱਢਦੀ ਆ?
ਬਾਈ 7 ਦਿਨ ਬਾਕੀ ਆ ਜੇ, ਇੱਕ ਹਫ਼ਤਾ।
7 ਦਿਨ ਬਾਈ ਕਹਿੰਦਾ ਬਾਕੀ ਆ। ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਦੋਨੇ ਪਾਸੇ ਮੋਟੀਆਂ ਮੋਟੀਆਂ ਨਾੜਾਂ ਤੇ ਸੋਹਣਾ ਹੱਥ ਦੀ ਚਵਾਈ ਵਾਲਾ ਥਣ ਲੱਗਿਆ ਪੂਰਾ, ਐਨ ਹੱਥ ਦੀ ਚਵਾਈ ਵਾਲਾ ਮੁੱਠੀ ਮੁੱਠੀ ਦਾ ਥਣ ਹੈ ਤੇ ਸੀਲ ਠੰਡੀ ਤੇ ਬਾਕੀ ਕੱਦ ਕੁੱਦ ਵਧੀਆ ਪੰਜਾਬ ਵਾਲੀ ਜਰਸੀ ਆ। ਤੇ ਦੇਖੋ ਜੀ, ਗਰਮੀਆਂ ਦਾ ਤੋਹਫਾ ਹੀ ਆ ਤੇ 16-17 ਕਿਲੋ ਬਾਈ ਕਹਿੰਦਾ ਦੁੱਧ ਚਵਾਇਆ ਹੋਇਆ ਤੇ ਐਤਕੀ ਦਾ ਵੱਧ ਕੱਢੂਗੀ ਚੰਗੀ ਸੇਵਾ ਦੇ ਨਾਲ। ਤੇ ਥਣ ਥੁਣ ਬਹੁਤ ਸੋਹਣਾ, ਬਾਕੀ ਲੇਵੇ ਦੀ ਤਿਆਰੀ ਬਹੁਤ ਸੋਹਣੀ ਫੜਦੀ ਆਉਂਦੀ ਆ। ਬਾਕੀ ਲੇਵਾ ਜਿਹੇ 7 ਦਿਨ ਬਾਈ ਕਹਿੰਦਾ ਪਏ ਆ ਤੇ 7 ਦਿਨਾਂ ਨੂੰ ਤਾਂ ਵੈੜ ਨੇ ਇਦੋਂ ਦੁੱਗਣਾ ਵੈੜ ਨੇ ਬਣਨਾ। ਤੇ ਬਾਈ ਸੀਲ ਠੰਡੀ ਚੋਣ ਜਾਣ ਨੂੰ?
ਬਾਹਲੀ ਠੰਡੀ ਵੀਰੇ,
ਬਾਈ ਕਹਿੰਦਾ ਵੀ ਪੂਰੀ ਠੰਡੀ ਆ ਸੀਲ ਸਫਾਈ ਚੋਣ ਚਵਾ ਦੀ ਤਾਂ ਜਮਾ ਘਰੂ ਵੈੜ ਆ, ਕੋਈ ਵੀ ਬੇਫਿਕਰ ਹੋ ਕੇ ਖਰੀਦ ਸਕਦਾ।
ਜਮਾਂ ਘਰੋਂ ਆਈ ਹੈ ਵੀਰੇ ਵੈੜ, ਤਸੱਲੀ ਕਰੇ ਭਰਾ ਆਇਆ, ਉਹ ਜੀ ਗੱਲ ਨਹੀਂ ਹੈਗੀ। ਹਾਂ,
ਬਾਈ ਹੱਥ ਉੱਤ ਮਰੀ ਜਾਂਦਾ ਤੇ ਐ ਕੋਈ ਵਾਸਤਾ ਹੀ ਨਹੀਂ। ਤੇ ਬਾਕੀ ਥਣ ਥੁਣ ਦੇ ਨਾਲ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਆਹ ਥਾਂ ਨਹੀਂ ਬਈ ਹਰੇਕ ਨੂੰ ਲੱਗਦਾ ਜਿਹੜਾ ਇਹਨੂੰ ਲੱਗਿਆ।
ਸਹੀ ਗੱਲ ਆ ਬਾਈ, ਐ ਗਲਾਸਾਂ ਵਰਗਾ ਥਣ ਆ। ਬਾਈ ਕਹਿੰਦਾ ਵੀ ਹਰੇਕ ਗਾਂ ਨੂੰ ਨਹੀਂ ਇਹ ਥਣ ਲੱਗਦਾ ਤੇ ਵਲ ਬੁਲ ਬਹੁਤ ਸੋਹਣੇ ਪਏ ਆ ਹਜੇ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ?
ਇਹਦਾ ਮੁੱਲ ਕਰਾਉਣ ਵੀਰੇ 65 ਕਰਾ ਲਓ, 60 ਚੋਂ ਮਾਨਤਾਨ ਕਰ ਦਾਂਗੇ 1000 ਦਾ।
ਠੀਕ ਹੈ ਜੀ, 60 ਚ ਮਾਨਤਾਨ 1000 ਰੁਪਈਆ ਕਰ ਦਾਂਗੇ। ਬਾਈ ਕਹਿੰਦਾ ਮੁੱਲ ਭਾਵੇਂ 65 ਕਰਾ ਲਓ। ਠੀਕ ਹੈ ਜੀ। ਤੇ ਜਿਹੜੀ 3 ਨੰਬਰ ਤੇ ਬਾਈ HF ਦੇ ਵਿੱਚ ਪੈਂਦੀ ਹੈ ਡੱਬੀ, ਬਹੁਤ ਵੱਡੇ ਕੱਦ ਕਾਠ ਦੀ, ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਣਾ ਵੀਰੇ ਵੈੜ ਨੇ।
ਦੂਜਾ ਸੂਆ।
ਹਾਂਜੀ, ਪਲੂਣ ਨਹੀਂ ਚਵਾਤਾ ਵੀਰੇ 26 27 ਲੀਟਰ ਦੁੱਧ ਨੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਚਵਾਤਾ ਵੀ ਹੋਣਾ, ਸਹੀ ਗੱਲ ਆ, ਵਾਕਈ ਸਹੀ ਗੱਲ ਆ।
ਬਾਕੀ ਵੈੜ ਦਾ ਢਾਂਚਾ ਵੇਖ ਕਿੱਡਾ ਵੈੜ ਦਾ,
ਕੱਦ ਕਾਠ ਦੀ ਤਾਂ ਕਿਆ ਬਾਤਾਂ ਹੀ ਆ, ਬਹੁਤ ਵੱਡੇ ਕੱਦ ਕਾਠ ਦੀ, ਬਾਈ ਦੇ ਮੋਢੇ ਤੋਂ ਵੀ ਉੱਪਰ ਦੀ ਲੰਘਦੀ ਆ ਦੋ ਉਂਗਲਾਂ, ਦੇਖੋ ਜੀ। ਤੇ ਬਾਕੀ ਲੇਵੇ ਦੀ ਕੁਆਲਿਟੀ ਤਾਂ ਫਿਰ ਕਹਿਣ ਦੀ ਲੋੜ ਹੀ ਨਹੀਂ, ਜਦੋਂ HF ਦਾ ਨਾਂ ਲਿਆ ਤਾਂ ਦੁੱਧ ਦੇ ਮੁਕਾਬਲੇ ਤਾਂ ਫਿਰ ਸੀਲ ਠੰਡੀ ਬਾਈ ਕਹਿੰਦਾ ਵੀ ਪੂਰੀ ਆ।
ਠੰਡੀ ਬਥੇਰੀ ਆ ਵੀਰੇ, ਆਈ ਨਹੀਂ ਕੋਈ ਭੈਣ ਭਰਾ ਕੋਈ ਆਈ ਬਹਿ ਜਾ ਬਸ।
ਦੇਖੋ ਜੀ, ਬਾਈ ਹੱਥ ਉੱਥ ਮਰੀ ਜਾਂਦਾ, ਕੋਈ ਵਾਸਤਾ ਹੀ ਨਹੀਂ। ਤੇ ਬਾਈ ਇਹਦੀ ਕੀ ਆ ਫਿਰ, ਕਿੰਨੇ ਚਿਰ ਦੀ ਗੱਭਣ ਆ ਇਹ, ਕੀ ਹਿਸਾਬ?
ਇਹ ਵੀਰੇ ਗੱਬਣ ਤੋਕੜਾ ਹੈ, ਮੰਨ ਕੇ ਚਲੋ 3.5 ਮਹੀਨੇ ਦੀ ਚੈੱਕ ਪਾਸ ਆ।
ਗੱਭਣ ਤੋਕੜਾ ਤੇ 3.5 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਇਸ ਟਾਈਮ 14 ਲੀਟਰ ਠੰਡਾ ਕਰਕੇ ਦੁੱਧ ਮਿਣ ਕੇ ਦਊਂਗੇ
ਠੀਕ ਆ ਜੀ। ਤੇ ਦੁੱਧ 14 ਲੀਟਰ ਦੁੱਧ ਹੈਗਾ, ਦੋ ਟਾਈਮ ਦੀ ਚਵਾਈ ਦਾ, ਭਾਵੇਂ ਕੋਈ ਤਿੰਨ ਟਾਈਮ ਹੈ ਤਸੱਲੀ ਕਰ ਸਕਦਾ।
ਯਾਰ। ਭਾਵੇਂ ਜਿੰਨਾ ਚਿਰ ਮਰਜ਼ੀ ਕਰ ਲਿਆ, ਆਪਾਂ ਪੈਸੇ ਲੈਣੇ ਅਗਲੇ ਚੀਜ਼ ਹੈ ਨਾ।
ਹਾਂ ਸਹੀ ਗੱਲ ਆ ਬਾਈ।
ਆਪਦਾ ਚੋਵੇ ਆ, ਦੋ ਡੰਗ ਚੋਵੇ, ਆਪਦੇ ਡਾਕਟਰ ਤੋਂ ਚੈੱਕ ਕਰਾਵੇ ਮੇਰੇ ਘਰੋਂ।
ਠੀਕ ਹੈ ਜੀ,
ਗੱਬਣ ਦੀ ਗਾਰੰਟੀ ਮੇਰੇ ਘਰ ਦੀ ਹੋਊਗੀ ਵੱਡੇ ਵੀਰ।
ਸਹੀ ਗੱਲ ਹੈ ਜੀ।
ਜਿਹੜਾ ਵੀ ਭੈਣ ਭਰਾ ਖਰੀਦਦਾ ਆਪਣੇ ਘਰੋਂ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਹੈ ਜੀ, ਜਮਾਂ ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਆਪਣੇ ਘਰੋਂ ਐਂ ਪੂਰੀ ਅਗਲਾ ਤਸੱਲੀ ਕਰਕੇ ਲਿਜਾਵੇ। ਤੇ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਲਿਆ ਬਾਈ ਬਾਹਰ ਨੂੰ, ਖੋਲ ਲਿਆ ਇਹਨੂੰ, ਦਿਖਾਈਏ ਤੋਰਾ।
ਤੇ 14 ਲੀਟਰ ਬਾਈ ਕਹਿੰਦਾ ਵੀ ਦੁੱਧ ਆ ਠੰਡਾ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦਾ, ਕੋਈ ਵੀ ਭਰਾ ਚੋ ਕੇ ਦੇਖ ਸਕਦਾ। 14 ਲੀਟਰ ਦੁੱਧ ਆ, ਬਾਈ ਕਹਿੰਦਾ 3.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ। ਬਾਈ ਵੱਲੋਂ ਖੁੱਲੀਆਂ ਛੁੱਟੀਆਂ, ਬਾਈ ਕਹਿੰਦਾ ਵੀ ਭਾਵੇਂ ਆਪਦਾ ਡਾਕਟਰ ਲਿਆ ਕੇ ਕੋਈ ਵੀ ਆਪਦਾ ਪਿੰਡੋਂ ਜਿੱਥੋਂ ਵੀ ਕੋਈ ਵੀ ਭਰਾ ਆਉਂਦਾ ਤੇ ਆਪਦਾ ਡਾਕਟਰ ਲਿਆਵੇ ਨਾਲ ਤੇ ਆਪ ਹੀ ਚੈੱਕ ਕਰਾ ਕੇ ਲੈ ਜੇ। ਤੇ ਲੇਵੇ ਤੇ ਨਾੜਾਂ ਨੂੜਾਂ ਦੇਖੋ, ਜਿਵੇਂ ਸ਼ਾਲ ਦੀ ਕਢਾਈ ਕੱਢੀ ਹੁੰਦੀ ਆ, ਐ ਦੋਨੇ ਪਾਸੇ ਗੁੰਦਿਆ ਪਿਆ ਨਾੜਾਂ ਨਾਲ ਲੇਵਾ ਤੇ ਲੇਵੇ ਦੀ ਫਿਟਨੈਸ ਬਹੁਤ ਸੋਹਣੀ ਆ। HF ਦੇ ਵਿੱਚ ਵਹਿੜ ਪੈਂਦੀ ਆ, ਡੱਬੀ ਕਬੂਤਰੀ ਵਰਗੀ ਵੱਛੀ ਆ, ਦੂਜਾ ਸੂਆ ਤੇ 26 27 ਕਿਲੋ ਬਾਈ ਕਹਿੰਦਾ ਵੀ ਦੁੱਧ ਇਹਨੇ ਸੱਜਰ ਨੇ ਚਵਾਇਆ, ਹੁਣ 14 ਲੀਟਰ ਠੰਡਾ ਦੁੱਧ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ, ਪੂਰੇ ਵੱਡੇ ਕੱਦ ਕਾਠ ਦੀ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਤੇ ਲੇਵੇ ਦੀ ਕੁਆਲਿਟੀ ਤਾਂ ਕਿਆ ਬਾਤਾਂ ਹੀ ਆ। ਅੱਜ ਵੀ ਸੱਜਣਾ ਵਾਂਗੂ ਭੁਲੇਖਾ ਪਾਉਂਦੀ ਹੈ। 3.5 ਮਹੀਨੇ ਦੀ ਗੱਭਣ ਹੈ ਤੇ ਬਾਈ ਕਹਿੰਦਾ ਆਪਦਾ ਡਾਕਟਰ ਲਿਆ ਕੇ ਕੋਈ ਵੀ ਵੀਰ ਭਰਾ ਤਸੱਲੀ ਕਰ ਸਕਦਾ। 14 ਲੀਟਰ ਵਹਿੜ ਥੱਲੇ ਦੁੱਧ ਆ, ਜਮਾ ਠੰਡਾ ਮਿਹਨਤੀ ਵਾਲਾ, ਕੋਈ ਵੀ ਭਰਾ ਆਪਦਾ ਚੈੱਕ ਕਰ ਸਕਦਾ ਦੋ ਟਾਈਮ ਤਿੰਨ ਟਾਈਮ ਚੋ ਕੇ। ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਆ?
ਡਿਮਾਂਡ ਦੇ ਮੁੱਲ ਕਰਾਉਣ 70 ਕਰਾ ਲਓ ਭਾਵੇਂ ਦੀ।
ਠੀਕ ਹੈ ਜੀ।
65,000 ਚ 2000 ਛੂਟ ਕਰੂੰਗਾ, 63 ਦੀ ਵੜ ਦਊਂਗਾ।
65,000 ਦੇ ਵਿੱਚੋਂ 2000 ਰੁਪਈਆ ਛੋੜ ਕਰੂ, 63,000 ਦੀ ਬਾਈ ਕਹਿੰਦਾ ਵੀ ਵਹਿੜ ਦੇਵਾਂਗੇ। ਬਹੁਤ ਵੱਡੇ ਕੱਦ ਕਾਠ ਦੀ ਹੈ, ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਕਾਠ ਆ ਤੇ ਪਿੱਠ ਪੁੜਿਆਂ ਦੀ ਪੂਰੀ ਚੌੜਾਈ ਹੈ, ਮੈਨੂੰ ਪਤਾ ਵੀ ਬਾਈ ਇਹ ਸੱਜਰ ਦਾ ਮੁੱਲ ਤਾਂ ਫਿਰ ਇਹਦਾ ਵੀ ਡੇਢ ਦੇ।
ਕੱਦ ਬਾਈ 5 ਫੁੱਟ ਆਇਆ ਮੇਰਾ, 5 ਫੁੱਟ 5 ਇੰਚ ਹਾਈਟ ਆ ਮੇਰੀ ਆਪਦੀ।
ਸਹੀ, ਹਾਂ ਸਹੀ ਗੱਲ ਆ, ਬਾਈ ਦੇ ਮੋਢਿਆਂ ਤੋਂ ਟੱਪਦੀ ਹੈ, ਜਾਨੀ ਕਿ ਬਹੁਤ ਵੱਡੇ ਕੱਦ ਕਾਠ ਦੀ ਆ।
ਆਹ ਦੇਖ ਲਾ। ਹਾਂ, ਕੱਦ ਫੁੱਲ ਆ ਵੜ ਦਾ।
ਇੱਕ ਗੱਲ ਹੋਰ ਇਹਦੇ 'ਚ ਨੋਟ ਕਰਨ ਵਾਲੀ ਆ ਵੀ ਵਹਿੜ ਦਾ ਐਡਾ ਕੱਦ ਕਾਠ ਹੈ ਤੇ ਐਨ ਉੱਪਰੋਂ ਬਿਲਕੁਲ ਸਟੇਟ ਆ, ਕੋਈ ਢੂਈ ਨਹੀਂ ਚੱਕਦੀ, ਬਿਲਕੁਲ ਐਨ ਪੱਧਰ ਪਈ ਆ। ਬਹੁਤ ਸੋਹਣੀ ਵਹਿੜ ਦੀ ਸਰੀਰ ਦੀ ਬੋਡੀ ਬਣਤਰ ਆ।
ਨੇੜੇ ਹੋ ਕੇ ਥਣ ਵਿਖਾ ਦੇ ਵੀਰੇ, ਐ ਨਹੀਂ ਗੱਲ ਉਹ ਭੈਣ ਕਹੀ ਕਹਿੰਦੇ ਛੋਟਾ ਥਣ ਹੋਵੇ।
ਨਹੀਂ ਨਹੀਂ, ਸਹੀ ਗੱਲ ਆ ਬਾਈ, ਐਨ ਪੂਰਾ ਮੋਟਾ ਮੋਟਾ ਥਣ ਆ ਬਾਈ, ਹੱਥ ਦੀ ਚਵਾਈ ਵਾਲਾ ਕੱਲਾ ਕੱਲਾ ਥਣ ਆ, ਸੋਹਣਾ ਨਿਖੜਵਾਂ।
ਆ ਇੱਥੇ ਬਹਿ ਕੇ ਦਿਖਾ ਦੇ, ਕੋਈ ਲੱਤ ਨਹੀਂ ਹਿਲਾਉਂਦੀ।
ਤੇ 65,000 ਦੇ ਵਿੱਚੋਂ ਬਾਈ ਕਹਿੰਦਾ ਵੀ ਆਪਾਂ 2000 ਰੁਪਿਆ ਮਾਨ ਤਾਨ ਕਰਾ ਦਾਂਗੇ।
ਮਗਰੋਂ ਵੀ ਚੈੱਕ ਕਰਾ ਦੇ, ਕੋਈ ਸਾਈਡ ਪਾਸਾ ਵੀ ਹੈ ਨਹੀਂ।
ਸਹੀ ਗੱਲ ਆ ਬਾਈ, ਚਾਰੇ ਪਾਸੇ ਨਾੜਾਂ ਤਾਂ ਐ ਪੂਰੀਆਂ ਬਰੀਕ ਬਰੀਕ ਨਾੜਾਂ ਲੇਵੇ ਤੇ ਚਾਰ ਚੁਫੇਰੇ ਫੁੱਲ ਹੈ ਤੇ ਜਾਤ ਬਰੀਡ ਦੀ ਤਾਂ ਘਾਟ ਹੀ ਕੋਈ ਨਹੀਂ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਸਾਨੂੰ ਤੋਕੜ ਗੱਭਣ ਗਾਂ ਕੋਈ ਭਾਲ ਕੇ ਦਿਓ। ਅੱਜ ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਤੋਕੜ ਗੱਭਣ ਗਾਂ ਦਾ ਨਗੀਨਾ ਇੱਕ ਲੈ ਕੇ ਆਏ ਆ। ਤੇ ਬਾਕੀ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰ ਲਿਓ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰ ਲਿਓ। ਇਦੂੰ ਗਾਂਹ ਡਿਟੇਲ ਲੈਂਦੇ ਆਪਾਂ। ਪੰਜਾਬ ਵਾਲੀ ਜਰਸੀ ਬਹੁਤ ਵੱਡੇ ਕੱਦ ਕਾਠ ਦੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਰੀਜਨਲ ਤੀਜਾ ਸੂਆ ਸੂਈ ਆ।
ਰੀਜਨਲ ਤੀਜਾ ਸੂਆ ਸੂਈ ਆ।
ਹਾਂ ਵੀਰੇ।
ਠੀਕ ਆ ਜੀ।
ਇਹ ਕੱਲ ਸਵੇਰ 8 ਵਜੇ ਦੀ ਸੂਈ ਆ।
ਕੱਲ ਸਵੇਰ ਦੀ 8 ਵਜੇ ਦੀ ਸੂਈ ਵੀ ਹੈ।
ਹਾਂ, ਸਟਾਰਟਿੰਗ ਬੋਲਾ ਹੋਊਗਾ ਇਸ ਟਾਈਮ 12 13 ਲੀਟਰ।
ਠੀਕ ਹੈ ਜੀ। ਤੇ ਜੇਰ ਪ੍ਰੋਪਰ?
ਜੇਰ ਦੀ ਵੀਡੀਓ ਪਈ ਆ ਮੇਰੇ ਫੋਨ।
ਜੇਰ ਦੀ ਬਾਈ ਕਹਿੰਦਾ ਆਪਣੇ ਕੋਲ ਵੀਡੀਓ ਪਈ ਆ, ਕੋਈ ਵੀ ਭਰਾ WhatsApp ਤੇ ਮੰਗਾ ਸਕਦਾ। ਤੇ ਪੰਜਾਬ ਵਾਲੀ ਜਰਸੀ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਤੇ 12 ਲੀਟਰ ਬਾਈ ਦੁੱਧ ਇਸ ਟਾਈਮ ਤਿਆਰ ਆ, ਬੌਲਾ।
ਬੋਲਾ ਹੀ ਆ ਵੀਰੇ, ਪੀਲਾ ਬੋਲਾ ਜਮਾ।
ਬੌਲਾ ਹੀ ਆ ਵੀ ਉਸ ਕੱਲ ਸੂਈ ਆ, ਹਜੇ ਵਹਿੜ ਨੇ ਪੁੜਾ ਵੀ ਨਹੀਂ ਚੱਕਿਆ। ਤੇ ਬਾਈ ਫਿਰ ਬਾਹਰ ਕੱਢ ਲਿਆ, ਆਪਾਂ ਬਾਹਰ ਵਿਖਾਉਂਦੇ ਆ। ਵਹਿੜ ਦਾ ਥਣ ਥੁਣ ਬਹੁਤ ਸੋਹਣਾ ਨਿਖੜਵਾਂ ਥਣ ਆ, ਇਹਦਾ ਵੀ ਗਲਾਸਾਂ ਵਰਗਾ। ਦੇਖੋ ਜੀ, ਬਾਹਰ ਆਉਂਦੀ ਹੈ ਵੈੜ, ਆਪਾਂ ਦਿਖਾਉਂਦੇ ਆ ਤੁਹਾਨੂੰ ਬਾਹਰ ਤੋਰਾ ਤਾਰਾ ਓਕੇ ਆ। ਤੇ ਬਾਈ ਸੀਲ ਠੰਡੀ, ਚਵਾਈ ਚੂਈ ਆ ਵਧੀਆ?
ਬਾਈ ਬਰਫ ਵਰਗੀ ਠੰਡੀ ਆ, ਤੋਂ ਉੱਤੇ ਢੂਈ ਤੇ ਰੱਥ ਛੱਡ ਕੇ ਵਿਹੜੇ ਦੇ ਵਿਚਾਲੇ ਖੜਾ ਕੇ ਚੋਈ।
ਠੀਕ ਹੈ ਜੀ, ਬਾਈ ਕਹਿੰਦਾ ਬਰਫ ਵਰਗੀ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਵਧੀਆ ਬਾਈ ਦਾ ਨਾ ਪੁਰਾਣਾ ਕੰਮ ਆ ਵੀਰੋ, ਪੁਰਾਣਾ ਕੰਮ ਆ ਬਾਈ ਦਾ, ਸਾਫ ਸੁਥਰਾ ਕੰਮ ਆ, ਵਧੀਆ ਤੇ ਚੰਗੇ ਪਸ਼ੂ ਹੁੰਦੇ ਆ ਭਰਾ ਕੋਲੇ। ਤੇ ਦੇਖੋ ਜੀ ਲੇਵੇ ਦੀ ਕੁਆਲਿਟੀ ਦੇਖੋ ਵੈੜ ਦੀ, ਬਹੁਤ ਸੋਹਣੇ ਲੇਵੇ ਦੀ ਕੁਆਲਿਟੀ, ਕੱਟ ਵਾਲਾ ਲੇਵਾ ਹੈ। ਤੇ ਬਾਕੀ ਦੋਨੇ ਪਾਸੇ ਲੇਵੇ ਤੇ ਨਾੜਾਂ ਨੂੜਾਂ ਤੇ ਥਣ ਆ ਜਿਹੜਾ, ਥਣ ਦਾ ਸਾਈਜ਼ ਬਹੁਤ ਸੋਹਣਾ, ਹੱਥ ਦੀ ਚਵਾਈ ਵਾਲਾ ਥਣ ਹੈ। ਬਾਕੀ ਇਹ ਵੀ ਗਰਮੀਆਂ ਦਾ ਤੋਹਫਾ ਹੀ ਆ ਆਉਣ ਵਾਲੇ, ਜਿਹੜੇ ਹਿਸਾਬ ਨਾਲ ਵੀ ਗਰਮੀ ਆਪਣੇ ਹੁਣ ਇਸ ਸਟਾਰਟ ਹੀ ਹੋਈ ਹੈ ਤੇ ਉਸ ਹਿਸਾਬ ਨਾਲ ਵੀ ਮੱਝਾਂ ਵਰਗਾ ਦੁੱਧ ਹੋਊ ਇਹਦਾ। ਤੇ ਸੀਲ ਠੰਡੀ ਆ ਬਾਈ ਕਹਿੰਦਾ, ਚੋਣ ਕਰਨ ਨੂੰ ਭਾਵੇਂ ਨਿਆਣਾ ਕੋਈ ਪਾਵੇ ਚਾਹੇ ਨਾ ਪਾਵੇ, ਜੇਰ ਜੁਰ ਦੀ ਓਕੇ ਆ ਪ੍ਰੋਪਰ। ਬਾਈ ਇਹਦੇ ਪਿੱਛੇ ਬੱਚਾ ਕੀ ਆ ਜਾਂਦਾ?
ਵੀਰੇ ਬੱਚਾ।
ਬੱਚਾ ਇਹਦੇ ਪਿੱਛੇ, ਠੀਕ ਹੈ ਜੀ। ਇਹ ਵੀ ਬਾਈ ਪਾ ਦੂ ਚੰਗਾ ਦੁੱਧ ਕਿ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਅੰਦਾਜ਼ਾ?
ਬਾਈ ਜਿੱਥੋਂ ਮਾਲਕਾਂ ਤੋਂ ਲਈ ਆ ਨਾ, ਉਹ ਕਹਿੰਦਾ ਮੇਰੇ 26 ਲੀਟਰ ਦੁੱਧ ਚੋਇਆ ਵਾ ਦੂਜੇ ਸੂਏ ਦਾ, 13 ਕਿਲੋ ਡੰਗ ਦੁੱਧ ਚੋਇਆ।
ਠੀਕ ਹੈ ਜੀ, ਠੀਕ ਹੈ ਜੀ।
ਚਲੋ 13 ਕਿਲੋ ਡੰਗ ਦਾ ਤਾਂ ਬਾਹਲਾ ਨਹੀਂ ਵੀਰੇ, ਪਤਲੀ ਮਿੱਡੀ ਬੈਠ ਆ ਇਹ।
ਬਾਹਲਾ ਨਹੀਂ, ਸਹੀ ਗੱਲ ਆ ਬਾਈ। ਬਾਈ ਗਾਂ ਬਹੁਤ ਵੱਡੇ ਕੱਦ ਕਾਠ ਦੀ ਆ ਬਾਈ, ਮਾੜਾ ਨੇੜੇ ਹੋਇਓ ਦਿਖਾਇਓ ਕੱਦ ਇਹਦਾ ਬਾਈ ਤੋਂ।
ਇਹਦਾ ਬਾਈ ਯਾਰ ਮੇਰੇ ਬਰਾਬਰ ਹੀ ਆ ਮੰਨ ਕੇ ਚੱਲ।
ਇਹ ਵੀ ਦੋ ਉਂਗਲਾਂ ਉੱਤੇ ਹੀ ਜਾਂਦੀ ਆ ਉਹੀ, ਸਹੀ ਗੱਲ ਆ। ਬਹੁਤ ਵੱਡੇ ਪਿੱਠ ਪੁੜੇ ਦੀ ਬਣਾਵਟ ਦੇਖੋ, ਪਿੱਠ ਪੁੜਾ ਦੇਖੋ, ਬਹੁਤ ਸੋਹਣੇ ਪਿੱਠ ਪੁੜੇ ਦੀ ਆ ਤੇ ਖੁੱਲੀ ਮੱਝਾਂ ਵਰਗੇ ਹੱਡ ਪੈਰ ਆ ਵੈੜ ਦੇ।
ਇਹ ਆਖੀ ਚ ਗੱਲ ਹੋਈ ਖੜਦੀ ਹੈ ਵੀਰੇ।
ਨਾ ਗਰਮੀ ਤਾਂ ਨਾ ਦੇ ਬਰੋਬਰ ਹੀ ਇਹਨੇ ਮੰਨਣੀ ਆ। ਤੇ ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਪਾ ਦੂਗੀ, 26 ਕਿਲੋ ਦੁੱਧ ਇਹਦਾ ਦਿੱਤਾ ਹੋਇਆ ਤਾਜੀ ਦਾ ਪਿਛਲੇ ਸੂਏ ਦਾ। ਤੇ ਜਿਹੜੇ ਲੇਵੇ ਦੀ ਕੁਆਲਿਟੀ ਦੇਖੋ, ਬਹੁਤ ਸੋਹਣਾ ਥਣ ਦਾ ਸਾਈਜ਼ ਆ।
ਬਾਈ ਕੋਈ 1% ਦੇ ਲੇਵੇ ਨੂੰ ਭਾਲ ਨਹੀਂ ਹੈਗੀ, ਵੱਧ ਹੀ ਕਰਦਾ ਲੇਵੇ ਚ, ਜਿਵੇਂ ਕੋਈ ਭੈਣ ਭਰਾ ਚੋਂਦਾ ਲੇਵੇ ਲਫਾਫਾ ਉਹ ਝਾੜਦੀ ਆ, ਚਲ ਖਾਲੀ ਕਰਦੀ ਆ।
ਹਾਂ ਸਹੀ ਗੱਲ, ਹਾਂ ਸਾਫ ਸੁਥਰਾ, ਕੋਈ ਭਲ ਭੁੱਲ ਤਾਂ ਹੈ ਨਹੀਂ ਸਹੀ। ਠੀਕ ਹੈ ਜੀ, ਠੀਕ ਹੈ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ?
ਇਹਦੀ ਵੀਰੇ ਡਿਮਾਂਡ 75 70 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ, ਬਾਈ ਕਹਿੰਦਾ ਡਿਮਾਂਡ 75,000 ਰੁਪਈਆ ਤੇ 70,000 ਦੇ ਵਿੱਚ ਮਾਨਤਾਨ ਕਰ ਦਾਂਗੇ। ਬਹੁਤ ਵੱਡੇ ਕੱਦ ਕਾਠ ਦੀ ਵੈੜ ਹੈ, ਕੋਈ ਵੀ ਭਰਾ ਛੋਟੀ ਮੰਨ ਕੇ ਨਾ ਆਵੇ। ਤੇ ਇਦੂ ਗਾਂ ਜਿਹੜੀ ਬਾਈ ਬਲੈਕ ਕਲਰ ਦੇ ਵਿੱਚ ਦੀਂਦੀ ਹੈ ਵੈੜ, ਇਹ ਕਿਹੜਾ ਸੂਆ?
ਇਹ ਵੀਰੇ ਅੱਜ ਹੀ ਲਈ ਹੈ ਵੈੜ, ਹਜੇ ਵਿਚਾਰੀ ਨਵਾਈ ਧਵਾਈ ਨਹੀਂ ਹੈ।
ਠੀਕ ਹੈ ਜੀ, ਹਾਂ ਸਹੀ ਗੱਲ ਆ ਬਾਈ ਨੇ।
ਇਹ ਪਲੋਣ ਵੈੜ ਆ ਵੀਰੇ, ਪਹਿਲਾ ਸੂਆ ਸੂੰਦੀ ਆ, ਠੰਡੀ, ਹਾਂ ਠੰਡੀ ਮਿੱਠੀ ਬਥੇਰੀ ਆ।
ਠੀਕ ਹੈ ਜੀ, ਪਹਿਲਾ ਸੂਆ ਸੂੰਦੀ ਆ ਤੇ ਠੰਡੀ ਮਿੱਠੀ ਬਾਈ ਕਹਿੰਦਾ ਵੀ ਦੇਖੋ, ਬਾਈ ਹੱਥ ਮਾਰੀ ਜਾਂਦਾ ਤੇ ਪੈਰ ਭੋਰਾ ਵੀ ਗਾਂਹ ਪਛਾਣ ਨਹੀਂ ਕਰਦੀ ਵੈੜ ਤੇ ਕੱਲਾ ਕੱਲਾ ਥਣ ਸੋਹਣਾ। ਬਾਈ ਕਿੰਨੇ ਦਿਨਾਂ ਦੀ ਕੱਚੀ ਆ?
ਇਹਦੇ ਵੀਰੇ 10 ਦਿਨ ਬਾਕੀ ਆ।
10 ਦਿਨ ਬਾਈ ਕਹਿੰਦਾ ਬਾਕੀ ਆ ਹਜੇ, ਤੇ ਨਮਾਉਣ ਧਮਾਉਣ ਵਾਲੀ ਹੈ, ਨਹੀਂ ਤਾਂ ਵੈੜ ਨੇ ਤਾਂ ਸ਼ੀਸ਼ੇ ਵਾਂਗੂ ਚਮਕਣਾ। ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਪਿਆਰੀ ਫੇਸ ਕੁਆਲਿਟੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੈੜ ਹੈ ਇਹ ਵੀ। ਬਾਈ ਲੈ ਚੱਲ ਬਾਹਰ ਨੂੰ। ਦੇਖੋ ਜੀ, ਵਧੀਆ ਕੱਦ ਕਾਠ ਹੈ ਇਹਦਾ ਵੀ ਪੂਰਾ, ਥਣ ਬਹੁਤ ਸੋਹਣਾ, ਕੱਲਾ ਕੱਲਾ ਥਣ ਤੇ ਲੇਵੇ ਤੇ ਨਾੜਾਂ ਦੋਨੇ ਪਾਸੇ ਇਹਦੇ ਵੀ ਬਹੁਤ ਆ। ਬਾਕੀ ਫਿਟਨੈਸ ਵਾਲਾ ਲੇਵਾ, ਜਿੰਨਾ ਵੀ ਰੱਖੂਗੀ ਪੱਟਾਂ ਦੇ ਸੰਨ ਵਾਲਾ ਲੇਵਾ ਰੱਖੂਗੀ ਵੈੜ। ਤੇ ਗਰਮੀਆਂ ਦੇ ਤੋਹਫੇ ਹੀ ਆ ਬਾਈ ਕੋਲੇ ਅੱਜ ਜਿੰਨੇ ਵੀ ਪਸ਼ੂ ਆ, ਸਾਰੇ ਗਰਮੀ ਦੇ ਨਾਮ ਬਰੋਬਰ ਮੰਨਣ ਵਾਲੇ ਆ। ਦੇਖੋ ਜੀ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਵੈੜ ਦਾ, ਕੱਦ ਕਾਠ, ਲੰਬਾਈ, ਲੈਂਥ ਬਹੁਤ ਸੋਹਣੀ ਹੈ।
ਕੱਦ ਕੁੱਦ ਹਾਈਟ ਵੈੜ ਦੀ ਬਥੇਰੀ ਆ।
ਇਹ ਕਿੰਨਾ ਕੁ ਪਾ ਦੂ ਦੁੱਧ ਬਾਈ?
ਬਈ 17-18 ਲੀਟਰ ਆਰਾਮ ਨਾਲ ਚਵਾ ਦੂ ਵੈੜ।
ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ 17-18 ਲੀਟਰ ਦੁੱਧ ਚਵਾ ਦੂਗੀ, ਕੋਈ ਚੰਗੀ ਸੇਵਾ ਹੋ ਜੇ ਭਰਾ ਦੀ।
ਕਿਉਂਕਿ ਵੱਡੀ ਹੋ ਕੇ ਵੈੜ ਹੋਈ।
17-18 ਕਿਲੋ ਦੁੱਧ ਵੀ ਬਾਈ ਮੱਝਾਂ ਵਰਗਾ ਹੋਊ ਇਹਦਾ।
ਇਹ ਤਾਂ ਵੀਰੇ ਮੰਨ ਕੇ ਚੱਲੋ ਮੇਰੇ ਘਰ ਦੇ ਜਿਹੜੇ ਮੈਂ ਬੱਚੇ ਤਿਆਰ ਕਰਦਾ, ਮੈਂ ਖੀਰੀ ਵੱਛੀ ਖਵਾ ਦਿੰਦਾ।
ਠੀਕ ਹੈ ਜੀ।
ਇਹ ਵੈੜ ਦੰਦੀ ਛਿੱਗੀ ਹੋ ਗਈ।
ਛਿੱਗੀ ਹੋਊਗੀ ਦੰਦੀ।
ਹਾਂ, ਇਹ ਦੂਜੇ ਦਾ ਮੁਕਾਬਲਾ ਕਰੀ ਫਿਰਦੀ ਆ, ਕਿਉਂਕਿ ਜੇ ਇੱਕ ਦੰਦੀ ਆ, ਦੁੱਧ ਇਹਨੇ 17-18 ਕਿਲੋ ਮੋਲ ਜਾਣਾ, ਕਿਉਂਕਿ ਵੱਡੀ ਹੋ ਕੇ ਵੈੜ ਬਣੀ ਆ।
ਸਹੀ ਗੱਲ ਆ। ਦੁੱਧ ਤਾਂ ਇਹਨੇ ਦੁੱਧ ਵੀ ਆਟੋਮੈਟਿਕ ਇਹਨੇ ਵੱਧ ਦੇਣਾ ਵੱਡੀ ਹੋ ਕੇ। ਬਾਈ ਕਹਿੰਦਾ ਸਹੀ ਗੱਲ ਆ।
ਇੱਕ ਦੰਦ ਹੀ ਖੜਾ ਕਰਨ ਵਾਲਾ, ਛੇ ਦੰਦ ਹੋਈ ਆ ਵੈੜ।
ਠੀਕ ਆ, ਛੇ ਦੰਦ ਬਾਈ ਕਹਿੰਦਾ ਵੀ ਕੰਪਲੀਟ ਕਰ ਲਈ ਵੈੜ ਨੇ ਤੇ ਹਜੇ 10 ਦਿਨ ਬਾਕੀ ਆ। ਸੀਲ ਠੰਡੀ ਦੀ ਫੁੱਲ ਗਰੰਟੀ ਆ। ਬਾਕੀ ਬਾਈ ਕਹਿੰਦਾ ਵੀ 17-18 ਲੀਟਰ ਦੁੱਧ ਨਾਰਮਲੀ ਪਾ ਦੂਗੀ। ਗਰਮੀਆਂ ਦਾ ਇਹ ਵੀ ਤੋਹਫਾ ਹੀ ਆ। ਇਹਦੀ ਕੀ ਡਿਮਾਂਡ ਬਾਈ?
ਇਹ ਵੀਰੇ ਅੱਜ 57,000 ਦੀ ਵੈੜ ਦੇ ਦੂੰਗਾ, ਮੁੱਲ 60 ਆ।
ਠੀਕ ਹੈ, ਬਿਲਕੁਲ ਜਾਇਜ਼ ਡਿਮਾਂਡ ਕਰੀ ਆ ਬਾਈ ਨੇ।
ਵੈੜ ਜਦੋਂ ਸੂਪੀ ਨਾ 65,100 ਰੁਪਏ ਨਹੀਂ ਘਟਦੀ।
ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ 57,000 ਰੁਪਏ ਦੀ ਵੈੜ ਦੇਵਾਂਗੇ, ਵਿੱਚੋਂ ਛੋਟ ਗੱਪਾ ਘਰੇ ਆਏਗਾ ਇਹ ਭਰਾ ਦਾ ਕਰ ਦਾਂਗੇ। ਬਹੁਤ ਸੋਹਣੇ ਜਾਇਜ਼ ਰੇਟ ਦੀ ਆ ਵੈੜ ਤੇ ਚੰਗਾ ਦੁੱਧ ਪਾ ਦੂਗੀ ਬਾਈ। ਇਦੂੰ ਅਗਲੇ ਜਿਹੜੀ ਆਹ ਜਰਸੀ ਆ?
ਨਹੀਂ ਵੀਰੇ।
ਠੀਕ ਹੈ, ਇਹ ਤਾਂ ਘਰੇ ਰੱਖੀ ਹੋਈ ਆ ਬਾਈ ਕੋਲੇ। ਬਾਈ ਨੰਬਰ ਬੋਲ ਦਿਓ ਦੁਬਾਰਾ ਫਿਰ।
98724 16597।
97 98724।
ਹਾਂਜੀ, 16597। ਨੇੜੇ ਵੀਰੇ ਮੇਰੇ ਦਾਣਾ ਮੰਡੀ ਆ ਗਈ, ਦਾਣਾ ਮੰਡੀ ਵਾਲੇ ਰਾਹ ਤੇ ਮੇਰਾ ਘਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਦਾਣਾ ਮੰਡੀ ਵਾਲੇ ਰਾਹ ਤੇ।
ਮਾੜੀ ਵਾਲੇ ਰਾਹ ਤੇ ਘਰ, ਦਾਣਾ ਮੰਡੀ ਨੇੜੇ ਆ, ਬਾਈ ਦੇ ਘਰ ਦੇ ਕੋਲੇ ਆ। ਤੇ ਬਾਕੀ ਬਾਈ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਚੱਲੀ ਜਾਂਦਾ। ਕੋਈ ਵੀ ਕਿਸੇ ਵੀ ਗੱਲਬਾਤ ਕਰਨੀ ਹੈ, ਕਿਸੇ ਪਸ਼ੂ ਦੀ ਗੱਲਬਾਤ ਜਾਂ ਕੋਈ ਜੇਰ ਦੀ ਮੰਗਾਉਣੀ ਹੈ ਵੀਡੀਓ, ਤਾਂ ਬਾਈ ਨਾਲ WhatsApp ਦੇ ਜ਼ਰੀਏ ਤੁਸੀਂ ਮੰਗਾ ਸਕਦੇ ਆ। ਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਬਸ ਇਹੀ, ਹਰੇਕ ਤਰ੍ਹਾਂ ਦਾ ਮਾਲ ਆ। ਦੇਖੋ ਜੀ, ਜਰਸੀਆਂ ਗਰਮੀਆਂ ਵਾਲੇ ਤੋਹਫੇ ਹੀ ਆ। ਤੋਕੜ ਗੱਭਣ ਵੀ ਤੁਹਾਨੂੰ ਮਿਲ ਜਾਣੀ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਡਿਮਾਂਡ ਹੁੰਦੀ ਹੈ ਤੋਕੜ ਗੱਭਣ ਗਾਂ ਦੀ। ਤੇ ਬਾਕੀ ਗਰਮੀਆਂ ਦੇ ਤੋਹਫੇ ਦੇਖੋ ਜੀ, ਪੰਜਾਬ ਵਾਲੀ ਜਰਸੀ, ਸੂਈ ਸਵਾਈ ਗੱਭਣ ਵੈੜ ਤੇ 6-7 ਨਗ ਆ ਬਾਈ ਕੋਲੇ। ਬਾਕੀ ਇੱਕ ਦੋ ਨਗ ਮੇਰੇ ਆਉਣ ਤੋਂ ਪਹਿਲਾਂ ਬਾਈ ਦੇ ਸੌਦੇ ਹੋ ਗਏ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਰ।